Ludhiana ਦੇ Ward Number ਬਹੱਤਰ Kochar Market ਚੌਂਕ ਵਿੱਚ ਮੁਹੱਲੇ ਦੇ ਲੋਕਾਂ ਨੇ ਇਕੱਠੇ ਹੋ ਕੇ ਚੌਂਕ ਵਿੱਚ ਧਰਨਾ ਲਾਇਆ। ਨਗਰ ਨਿਗਮ, ਸਰਕਾਰ ਅਤੇ ਹਲਕਾ ਵਿਧਾਇਕ ਦੇ ਖਿਲਾਫ ਪ੍ਰਦਰਸ਼ਨ ਵੀ ਕੀਤਾ। ਲੋਕਾਂ ਨੇ ਦੋਸ਼ ਲਾਇਆ, ਬੀਤੇ ਅਠਾਰਾਂ ਘੰਟਿਆਂ ਤੋਂ ਉਹਨਾਂ ਦੇ ਘਰਾਂ ਵਿੱਚ ਬਿਜਲੀ ਨਹੀਂ ਆਈ। ਬਿਜਲੀ ਦੀਆਂ ਜੋ ਤਾਰਾਂ ਟੁੱਟੀਆਂ ਨੇ, ਨਾ ਹੀ ਉਹਨਾਂ ਨੂੰ ਕੋਈ ਠੀਕ ਕਰਨ ਆਇਆ, ਜਿਸ ਕਰਕੇ ਉਹਨਾਂ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Ludhiana Live ਲਈ ਟਿੰਕਾ ਜੱਟ ਦੀ ਰਿਪੋਰਟ।
ਕੀ ਹਰ ਹਰ ਵਾਲਮੀਕੀ। ਮੇਰਾ ਨਾਮ ਬਲਵਿੰਦਰ ਡੁਲਗਚਾ।
ਕੀ ਮੈਟਰ ਕੀ ਹੈ ਜਿਹੜਾ ਰੋਡ ਜਾਮ ਕੀਤਾ?
ਮੈਟਰ ਆ ਵਾ ਜੀ, ਉਰੇ ਇੱਕ ਤਾਂ ਗਰਮੀ ਇੰਨੀ ਪੈ ਰਹੀ ਆ, ਗਰਮੀ ਤੋਂ ਨਹੀਂ ਰਾਹਤ। ਕੱਲ ਰਾਤ ਦੀ ਦੋ ਵਜੇ ਦੀ ਸਾਡੇ Ward Number ਬਹੱਤਰ ਦੇ ਵਿੱਚ ਲਾਈਟ ਬੰਦ ਪਈ ਆ ਵਾਲਮੀਕੀ ਮਹੱਲੇ 'ਚ। ਕੋਈ ਬਿਜਲੀ ਵਾਲਾ ਨਹੀਂ ਆ ਰਿਹਾ, ਕਿਸੇ ਦਾ ਉਰੇ ਧਿਆਨ ਨਹੀਂ ਆ। ਲੋਕੀ ਪਰੇਸ਼ਾਨ ਆ, ਬੱਚੇ ਪਰੇਸ਼ਾਨ ਆ ਪਾਣੀ ਤੋਂ, ਬਿਜਲੀ ਤੋਂ, ਇੰਨਾ ਬੁਰਾ ਹਾਲ ਆ। ਤਾਰਾਂ ਦੇਖੋ, ਬੁਰਾ ਹਾਲ ਆ, ਤਾਰਾਂ ਟੁੱਟੀਆਂ ਪਈਆਂ, ਕੋਈ ਉਰੇ ਧਿਆਨ ਨਹੀਂ ਆ ਕਿਸੇ ਵੀ ਬਿਜਲੀ ਵਾਲੇ ਦਾ ਜਾਂ ਜਿਹੜਾ ਉਰੇ ਮੌਜੂਦਾ ਐਮਐਲਏ ਗੋਗੀ ਜੀ, ਉਹਨਾਂ ਦਾ ਵੀ ਆ ਮੰਦਾ ਵਾ, ਉਹਨਾਂ ਦਾ ਹਲਕਾ ਵਾ, ਆਪਣੇ ਹਲਕੇ ਦਾ ਧਿਆਨ ਰੱਖਣ। ਔਰ ਕਿਸੇ ਦਾ ਕੋਈ ਉਹ ਨਹੀਂ ਹੈਗਾ ਉਰੇ ਸਾਡੇ ਜਵਾਹਰ ਨਗਰ ਕੈਂਪ 'ਚ ਧਿਆਨ।
ਬਿਜਲੀ ਵਿਭਾਗ ਦਾ ਬੰਦਾ ਪਹੁੰਚਿਆ ਨਹੀਂ ਅਜੇ ਤੱਕ?
ਕੋਈ ਨਹੀਂ ਪਹੁੰਚਿਆ। ਰਾਤ ਦੇ ਦੋ ਦੋ ਵਜੇ ਦੀ ਲਾਈਟ ਬੰਦ ਆ ਤੇ ਆ ਦੇਖ ਲਓ ਹੁਣ ਛੇ, ਸਾਢੇ ਛੇ, ਸੱਤ ਵੱਜ ਗਏ, ਕੋਈ ਨਹੀਂ ਆਇਆ ਬਿਜਲੀ ਵਿਭਾਗ ਵਾਲਾ।
ਤੇ ਅਗਰ ਨਹੀਂ ਆਂਦਾ, ਰੋਡ ਤੇ ਬੈਠੋਗੇ ਜੀ?
ਜਦੋਂ ਤੱਕ ਉਰੇ ਬਿਜਲੀ ਵਾਲੇ ਨਹੀਂ ਆਉਂਦੇ, ਆ ਧਰਨਾ ਇੱਦਾਂ ਹੀ ਜਾਰੀ ਰਹੂਗਾ ਤੇ ਉਰੇ ਲੋਕੀ ਬੈਠੇ ਰਹਿਣਗੇ।
ਤੇ ਲੋਕ ਘਰਾਂ ਤੋਂ ਬੱਚੇ ਵੀ ਬਾਹਰ ਆਏ ਹੋਏ
ਆ ਤੁਹਾਡੇ ਅੱਗੇ ਹੀ ਆ, ਬੱਚੇ ਕਿੰਨੇ ਪਰੇਸ਼ਾਨ ਆ, ਜਨਾਨੀਆਂ, ਬੱਚੇ, ਸਾਰਾ ਮਹੱਲਾ ਪਰੇਸ਼ਾਨ ਆ।
ਵਾਲਮੀਕ ਚੌਂਕ ਚ ਰਾਣੀ ਚੌਦਾਂ ਨੰਬਰ ਚੌਦਾਂ, ਤਾਰਾਂ ਸਾਰੀਆਂ ਟੁੱਟੀਆਂ ਪਈਆਂ ਸਾਡੀਆਂ। ਸ਼ੂਗਰ ਦਾ ਮਰੀਜ਼ ਆ ਅਸੀਂ, ਗਿੱਟ ਗਿੱਟ ਸਾਡੀਆਂ ਜਗ੍ਹਾ ਆ, ਅਸੀਂ ਕਿੱਥੇ ਚਲੇ ਜਾਈਏ?
ਕਿੰਨੇ ਵਜੇ ਦੀ ਟੁੱਟੀ ਹੋਈ ਹੈ ਜੀ?
ਰਾਤ ਦੀ।
ਰਾਤ ਦੀਆਂ ਟੁੱਟੀਆਂ ਹੋਈਆਂ ਤਾਰਾਂ।
ਕੋਈ ਬਿਜਲੀ ਵਿਭਾਗ ਦਾ ਬੰਦਾ ਨਹੀਂ ਆਇਆ?
ਕੋਈ ਨਹੀਂ ਆ ਰਿਹਾ, ਨਾ ਫੋਨ ਚੱਕਦੇ ਆ।
ਨਾ ਫੋਨ ਚੱਕਦੇ ਆ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸੰਤੋਸ਼।
ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਚਾਹੁੰਦੇ ਸਾਡੀ ਲਾਈਟ ਠੀਕ ਕਰੋ, ਅਸੀਂ ਰਾਤ ਦੇ ਪਰੇਸ਼ਾਨ ਆ। ਪਾਣੀ ਵੀ ਹੈ ਨਹੀਂ ਸਾਡੇ, ਪਾਣੀ ਪਾਣੀ ਵੀ ਨਹੀਂ ਹੈਗਾ। ਅਸੀਂ ਕਿੱਥੇ ਚਲੇ ਜਾਈਏ ਬੱਚਿਆਂ ਨੂੰ ਲੈ ਲੈ ਕੇ? ਇੱਥੇ ਕੋਈ ਵੋਟ ਲੈਣ ਨਾ ਆਵੇ।
ਵੋਟ ਲੈਣ ਕੈਂਪ 'ਚ ਵੋਟਾਂ ਨਹੀਂ ਮਿਲਣੀਆਂ।
ਵੋਟ ਨਾ ਲੈਣ ਆਵੇ। ਹਾਂ, ਅਸੀਂ ਬਹੁਤ ਬੁਰਾ ਹਾਲ ਕਰਨਾ ਜਿਹੜਾ ਵੋਟ ਲੈਣ ਆ ਗਏ ਇੱਥੇ।
ਉਹਨਾਂ ਮਿਲੀਆਂ।
ਕਿੰਨੇ ਰੋਡ ਜਾਮ ਕੀਤਾ ਹੋਇਆ ਹੁਣ?
ਹਾਂ, ਰੋਡ ਜਾਮ ਕੀਤਾ ਹੋਇਆ।
ਕਦ ਤੱਕ ਰਹੇਗਾ?
ਜਦ ਤੱਕ ਲਾਈਟ ਨਹੀਂ ਆਉਂਦੀ।
ਜਿੰਨੀ ਦੇਰ ਲਾਈਟ ਨਹੀਂ ਆਉਂਦੀ।
ਚਲੇ ਜਾਵਾਂਗੇ।
ਹਾਂ, ਚਾਹੇ ਰਾਤ ਪੈ ਜਾਵੇ, ਸਾਰੀ ਰਾਤ ਜਾਮ ਕਰਨਾ ਇੱਥੇ ਚੌਂਕ।
ਕੀ ਨਾਮ ਹੈ ਤੁਹਾਡਾ ਜੀ?
ਰੀਨਾ, ਚੌਦਾਂ ਨੰਬਰ ਗਲੀ 'ਚ ਰਹਿੰਦੇ ਆ। ਹਾਂਜੀ, ਨਾ ਰਾਤ ਨੂੰ ਲਾਈਟ ਹੁੰਦੀ, ਨਾ ਦਿਨੇ, ਨਾ ਦੁਪਹਿਰੇ। ਜਦੋਂ ਦੇਖ ਲਓ ਤਾਰ ਟੁੱਟ ਗਈ, ਤਾਰ ਟੁੱਟ ਗਈ, ਤਾਰੇ ਟੁੱਟਦੀਆਂ ਰਹਿੰਦੀਆਂ ਇੱਥੇ। ਕੋਈ ਤਾਰ ਮੋਟੀ ਨਹੀਂ ਪਾਉਂਦੀ ਸਰਕਾਰ,
ਤਾਰਾਂ ਨਵੀਆਂ ਪੈਣਗੀਆਂ ਤਦੇ ਹੱਲ ਹੋਊਗਾ। ਤਾਰ ਮੋਟੀ ਪਾਓ ਤਦੇ ਹੱਲ ਵਾ, ਤੇ ਕੋਈ ਹੱਲ ਨਹੀਂ। ਦੂਜੇ ਦਿਨ ਫੇਰ ਉਹੀ ਹਾਲ ਆ, ਅੱਗ ਲੱਗ ਜਾਂਦੀ ਆ ਦੂਏ ਦਿਨ ਅੱਗ ਵਾ।
ਜਾਮ ਲੱਗਾ ਜੀ, ਖੁਲਵਾ ਦਿੱਤਾ ਗਿਆ ਤੁਹਾਡੇ ਵੱਲੋਂ ਜੀ?
ਬਿਲਕੁਲ ਬਿਲਕੁਲ ਖੁੱਲਣ ਲੱਗਿਆ ਜਾਮ।
ਠੀਕ ਠੀਕ ਹੈ, ਕਾਫੀ ਇਹਨਾਂ ਨੂੰ ਸਮੱਸਿਆ।
ਇਹਨਾਂ ਦੀ ਬਿਜਲੀ ਅਹ, ਮਹਿਕਮੇ ਨਾਲ ਸਮੱਸਿਆ ਹੈ ਤੇ ਉਹ ਹੁਣੇ ਗੱਲ ਕਰਕੇ ਮਹਿਕਮੇ ਜੇਈ ਸਾਹਿਬ ਨੇ ਇਹਨਾਂ ਦਾ ਹੱਲ ਕਰਾ ਦੇਣਾ।
ਠੀਕ ਹੈ।
ਤੇ ਜਾਮ ਖੁੱਲ੍ਹਣਾ।